ਮੈਂ ਕੁਆਲਿਟੀ ਤੇ ਬਲੀਵ ਕਰਨਾ, ਮੈਨੂੰ ਚੋਖਾ ਕੰਮ ਕਰਨਾ ਬਿਲਕੁਲ ਮੈਨੂੰ ਨਹੀਂ ਚਾਹੀਦਾ, ਮੈਂ ਨਹੀਂ ਬੜੇ ਪੈਸੇ ਕਮਾਣੇ। ਮੈਨੂੰ ਲੱਗਦਾ ਵੀ ਜਿੱਥੋਂ ਵੀ ਤੁਸੀਂ ਉੱਠ ਕੇ ਆਏ ਹੋ, ਜਿੱਥੇ ਤੱਕ ਵੀ ਤੁਸੀਂ ਪਹੁੰਚੇ ਹੋ, ਤੁਹਾਡੀ ਜੋ ਵੀ Journey ਰਹੀ ਹੈ, ਉਹ ਜੇ ਤੁਸੀਂ Enjoy ਨਹੀਂ ਕੀਤੀ, ਜੇ ਤੁਸੀਂ ਉਸ Journey ਨੂੰ ਫੀਲ ਨਹੀਂ ਕੀਤਾ, then there is no point of doing anything. Mount Everest ਜਾਣਾ, ਹੁਣ ਆਪਾਂ ਇੱਥੋਂ ਟੱਪ ਕੇ ਮਾਊਂਟ ਐਵਰੈਸਟ ਚੜ੍ਹ ਕੇ ਬਹਿ ਜਾਂਗੇ, ਸਵਾਦ ਆਊਗਾ ਆਪਾਂ ਨੂੰ? What we enjoy is the journey. ਜਿਹੜੀ ਤੁਹਾਡੀ ਮਾਂ ਬੋਲੀ ਹੁੰਦੀ ਹੈ ਨਾ, ਉਹਦੇ ਵਿੱਚ ਤੁਸੀਂ ਬਹੁਤ ਕੰਫਰਟੇਬਲ ਹੁੰਦੇ ਹੋ, ਹਨਾ। ਬਾਕੀ ਲੈਂਗੁਏਜਸ 'ਚ ਮੈਨੂੰ ਥੋੜ੍ਹਾ ਜਿਹਾ ਡਿਫੀਕਲਟ ਫੀਲ ਹੁੰਦਾ, ਕਿਉਂਕਿ ਉਹ ਕਿਤੇ ਨਾ ਕਿਤੇ ਚਾਹ ਕੇ ਮੇਰਾ ਮੈਨੂੰ ਥੋੜ੍ਹਾ ਜਿਹਾ ਬਨਾਵਟੀ ਕਰਨਾ ਪੈਂਦਾ। ਮੈਨੂੰ ਇਨਫੈਕਟ ਪੜ੍ਹ ਕੇ ਬਹੁਤ ਜ਼ਿਆਦਾ ਸਮਝ ਨਹੀਂ ਆਉਂਦੀ, ਮੈਂ ਸਟੋਰੀ ਹਮੇਸ਼ਾ ਸੁਣਨੀ ਪਸੰਦ ਕਰਦਾ। ਮੈਨੂੰ ਲੱਗਿਆ ਕਿ ਇਹ ਫਿਲਮ ਬੜੀ ਓਨੈਸਟ ਫਿਲਮ ਹੈ।
ਸਤਿ ਸ਼੍ਰੀ ਅਕਾਲ, Punjabi Grooves ਦੇਖ ਰਹੇ ਹੋ ਤੇ ਫਿਲਮ Mera Baba Nanak ਦਾ ਟ੍ਰੇਲਰ ਲਾਂਚ ਹੋਇਆ, ਦੇਖਿਆ, ਬਹੁਤ ਖੂਬਸੂਰਤ, ਬਹੁਤ ਬਾਕਮਾਲ ਤੇ ਬਹੁਤ ਵੱਖਰੇ ਕਨਸੈਪਟ ਤੇ ਬੇਸਡ ਫਿਲਮ ਹੈ ਜਿਸ ਦਾ ਟ੍ਰੇਲਰ ਹੁਣੇ ਦੇਖਿਆ। Vikramjeet Virk ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਡੀ ਫਿਲਮ ਦੇ ਲਈ। ਟ੍ਰੇਲਰ ਬਹੁਤ ਖੂਬਸੂਰਤ ਸੀ, ਬਹੁਤ ਅ, ਵੱਖਰਾ ਸਬਜੈਕਟ ਹੈ ਇਸ ਫਿਲਮ ਦਾ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਅ, ਤੁਸੀਂ ਬਹੁਤ ਚੂਜ਼ੀ ਹੋ ਆਪਣੇ ਕੰਮ ਨੂੰ ਲੈ ਕੇ, ਹਨਾ? ਅ, ਬਹੁਤ ਰੇਅਰ ਕੰਮ ਕਰਦੇ ਹੋ, ਹਨਾ? ਪਿਕ ਜਦੋਂ ਕਿਸੇ ਚੀਜ਼ ਕਿਸੇ ਚੀਜ਼ ਨੂੰ ਪਿਕ ਕਰਨਾ ਹੁੰਦਾ, ਕਿਸੇ ਫਿਲਮ ਨੂੰ ਪਿਕ ਕਰਨਾ ਹੁੰਦਾ, ਤਾਂ ਕੀ ਚੀਜ਼ ਮਾਈਂਡ ਦੇ ਵਿੱਚ ਸਭ ਤੋਂ ਪਹਿਲਾਂ ਰੱਖਦੇ ਹੋ?
ਪਤਾ ਨਹੀਂ, ਮੈਨੂੰ ਲੱਗਦਾ ਮੈਂ go with the flow kind of ਬੰਦਾ। ਮੈਨੂੰ ਕੋਈ ਵੀ ਚੀਜ਼ ਮੈਂ ਦਿਮਾਗ 'ਚ ਰੱਖ ਕੇ ਨਹੀਂ ਚੱਲਦਾ। ਮੈਨੂੰ ਲੱਗਦਾ ਜੋ ਮੌਕੇ ਤੇ ਹੋਏਗਾ ਉਹ ਵੇਖਿਆ ਜਾਏਗਾ ਨਾ। ਜੇ ਕੋਈ ਕਹਾਣੀ ਮੈਨੂੰ ਸੁਣਾਉਂਦਾ, ਕੋਈ ਕਰੈਕਟਰ ਮੈਨੂੰ ਸੁਣਾਉਂਦਾ, ਅਗਰ ਉਹ ਮੈਨੂੰ ਟੱਚ ਕਰ ਜੇ, ਉਹ ਉਹਦੇ emotions, if if I can feel, I take it. If I can not feel, ਫਿਰ ਮੈਨੂੰ ਲੱਗਦਾ ਵੀ ਫਾਇਦਾ ਹੀ ਨਹੀਂ, ਮੈਂ ਉਹਨੂੰ ਸਹੀ ਤਰ੍ਹਾਂ ਕਰ ਨਹੀਂ ਪਾਊਂਗਾ, I won't be able to enjoy, ਹੈ ਨਾ। ਤੇ ਜੇ ਬੰਦਾ ਸੈੱਟ ਤੇ ਰਹਿ ਕੇ ਕੋਈ ਕਰੈਕਟਰ ਕਰਦਾ, ਕਈ ਵਾਰੀ ਆਪਾਂ ਪੈਸੇ ਲਈ ਕੋਈ ਚੀਜ਼ ਕਰ ਲੈਂਦੇ ਹਾਂ, ਕੁਝ ਵੀ ਕਰ ਲੈਂਦੇ ਹਾਂ, ਉੱਥੇ ਉਹ ਕਰਦਿਆਂ ਹੋਇਆਂ ਜੇ ਤੁਸੀਂ ਤੰਗ ਹੁੰਦੇ ਰਹੋ, ਤੁਹਾਨੂੰ ਉਹ ਵਧੀਆ ਫੀਲ ਹੀ ਨਾ ਆਏ, ਤੁਸੀਂ Enjoy ਨਾ ਕਰ ਪਾਓ, ਤੇ ਫਿਰ ਮੈਨੂੰ ਲੱਗਦਾ ਵੀ ਉਹ ਕੰਮ ਕਰਨ ਦਾ ਫਾਇਦਾ ਨਹੀਂ, ਕਿਉਂਕਿ ਸ਼ੁਰੂਆਤ 'ਚ ਐਵੇਂ ਦੇ ਇੱਕ ਦੋ ਕੰਮ ਮੇਰੇ ਤੋਂ ਹੋਏ ਆ।
ਹਮ ਜੋ ਸਿਰਫ ਪੈਸੇ ਲਈ ਕੀਤੇ ਹੈ?
ਤੇ ਸ਼ੁਰੂਆਤ 'ਚ ਹੋ ਜਾਂਦਾ ਕੰਮ, ਸ਼ੁਰੂਆਤ 'ਚ ਤੁਹਾਨੂੰ ਪਤਾ ਨਹੀਂ ਹੁੰਦਾ, ਤੁਹਾਨੂੰ ਕੰਮ ਚਾਹੀਦਾ ਹੁੰਦਾ, ਤੁਹਾਨੂੰ ਇੰਨੀ ਇੰਨੀ ਸੈਂਸ ਨਹੀਂ ਹੁੰਦੀ, ਜਿਹਨੂੰ ਆਪਾਂ ਅਕਲ ਕਹਿੰਦੇ ਹਾਂ, ਤੁਹਾਨੂੰ ਇੰਨਾ ਇੰਨਾ ਤਜਰਬਾ ਨਹੀਂ ਹੁੰਦਾ, ਇੰਨਾ ਪਤਾ ਨਹੀਂ ਹੁੰਦਾ ਤੁਹਾਨੂੰ, ਹੈ ਨਾ। ਤੇ ਤੁਸੀਂ ਕਿਸੇ ਕਿਸੇ ਵੀ ਤਰ੍ਹਾਂ ਤੁਹਾਨੂੰ ਕੰਮ ਚਾਹੀਦਾ ਹੁੰਦਾ। ਸੋ ਉਦੋਂ ਤੁਸੀਂ you know as we say, beggars can't be choosers, ਉਦੋਂ ਦਾ ਵੀ ਕੰਮ ਮਿਲੇ, ਜਦੋਂ ਮਿਲਦਾ ਫਿਰ ਸਲੋਲੀ ਤੁਸੀਂ ਕੰਮ ਕਰਦਿਆਂ ਕਰਦਿਆਂ ਤੁਸੀਂ ਐਕਸਪੀਰੀਅੰਸ ਕਰਦੇ ਹੋ, ਸਿੱਖਦੇ ਹੋ, ਫਿਰ ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਕਿਵੇਂ ਦਾ ਕੰਮ ਕਰਨਾ ਚਾਹੁੰਦੇ ਹੋ, ਕਿਹਦੇ 'ਚ ਤੁਹਾਨੂੰ ਖੁਸ਼ੀ ਮਿਲ ਰਹੀ ਹੈ, ਕਿਹਦੇ 'ਚ ਨਹੀਂ ਮਿਲ ਰਹੀ। So I go like that.
ਜਦੋਂ ਕੋਈ ਸਕ੍ਰਿਪਟ ਪੜ੍ਹਦੇ ਹੋ, ਕਈ ਵਾਰ ਇਦਾਂ ਹੁੰਦਾ ਕਿ ਪੜ੍ਹਦੇ ਪੜ੍ਹਦੇ ਕੁਝ ਚੀਜ਼ਾਂ ਨਹੀਂ ਸਮਝ ਆਉਣ, ਮਗਰ ਅਸੀਂ ਜਦੋਂ ਉਸ ਚੀਜ਼ ਨੂੰ ਦੋ ਤਿੰਨ ਵਾਰ ਪੜ੍ਹੀਏ ਜਾਂ ਦੇਖੀਏ ਜਾਂ ਸੁਣੀਏ, ਫਿਰ ਸਾਨੂੰ ਉਹਦਾ ਮੀਨਿੰਗ ਸਮਝ ਆਉਂਦਾ ਜਾਂ ਫਿਰ ਉਹ ਸਟੋਰੀ ਸਾਨੂੰ ਇੰਟਰਸਟਿੰਗ ਲੱਗਣ ਲੱਗ ਜਾਂਦੀ ਹੈ। ਇੱਦਾਂ ਦਾ ਹੁੰਦਾ ਤੁਹਾਡੇ ਨਾਲ?
ਡੈਫੀਨੇਟਲੀ ਬਹੁਤ ਵਾਰ ਹੁੰਦਾ। ਮੈਨੂੰ ਇਨਫੈਕਟ ਪੜ੍ਹ ਕੇ ਬਹੁਤ ਜ਼ਿਆਦਾ ਸਮਝ ਨਹੀਂ ਆਉਂਦੀ, ਮੈਂ ਸਟੋਰੀ ਹਮੇਸ਼ਾ ਸੁਣਨੀ ਪਸੰਦ ਕਰਦਾ।
Then ਪੜ੍ਹਨੀ, ਪੜ੍ਹਨ ਨਾਲ ਤੁਸੀਂ ਇੰਨਾ ਫੀਲ ਨਹੀਂ ਕਰ ਪਾਉਂਦੇ। ਮੈਨੂੰ ਐਵੇਂ ਲੱਗਦਾ ਜਦੋਂ ਤੁਹਾਨੂੰ ਕੋਈ ਨਰੇਟ ਕਰਦਾ ਨਾ, ਰਾਈਟਰ ਜਾਂ ਡਾਇਰੈਕਟਰ, ਤਾਂ ਤੁਹਾਨੂੰ ਉਹ ਹਰ ਚੀਜ਼ ਫੀਲ ਹੁੰਦੀ ਆ। ਸੋ ਮੈਂ ਸੁਣਨਾ ਜ਼ਿਆਦਾ ਪਸੰਦ ਕਰਦਾ ਪੜ੍ਹਨ ਨਾਲੋਂ।
Mera Baba Nanak ਇੱਕ ਨਾਮ ਹੀ ਆਪਣੇ ਵਾ- ਆਪਣੇ ਆਪ ਦੇ ਵਿੱਚ ਇੱਕ ਕੰਪਲੀਟ ਹੈ ਨਾ ਟਾਈਟਲ ਹੈ ਫਿਲਮ ਨੂੰ ਲੈ ਕੇ, ਤੇ ਫਿਲਮ ਦੇ ਵਿੱਚ ਬਹੁਤ ਸਾਰੇ ਇਮੋਸ਼ਨ ਹੈ, ਖੁਸ਼ੀ ਵੀ ਹੈ, ਗਮ ਵੀ ਹੈ, ਅ, ਪੰਜਾਬ ਦੇ ਮੁੱਦਿਆਂ ਤੇ ਵੀ ਗੱਲ ਕੀਤੀ ਗਈ ਹੈ। ਤੇ ਜਦੋਂ ਇਹ ਸਟੋਰੀ ਤੁਹਾਡੇ ਤੱਕ ਆਈ ਤੇ ਕਿਹੜੀ ਚੀਜ਼ ਅ, ਤੁਹਾਨੂੰ ਕਲਿੱਕ ਕੀਤੀ ਕਿ ਹਾਂ, ਇਹ ਪ੍ਰੋਜੈਕਟ ਤਾਂ ਮੈਂ ਪੱਕਾ ਕਰਾਂਗਾ?
ਮੈਨੂੰ ਲੱਗਿਆ ਕਿ ਇਹ ਫਿਲਮ ਬੜੀ ਓਨੈਸਟ ਫਿਲਮ ਹੈ। ਇਹ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਬੜੀ ਵੱਖਰੀ ਫਿਲਮ ਹੈ, ਬੜੀ ਉਵੇਂ ਦੀ ਹੈ, ਹਨਾ। So I felt it like this is very basic and ਜਿਹੜੀ ਆਪਾਂ ਨੇ ਨਾ ਜਿਹੜੀਆਂ ਜਿਹੜੀਆਂ ਚੀਜ਼ਾਂ ਸਾਡੇ ਸਾਡੇ ਜਿਹੜੇ ਬੇਸਿਕਸ ਹੁੰਦੇ ਨੇ, ਉਹ ਕਿਤੇ ਨਾ ਕਿਤੇ ਮਿਸ ਕਰਦੇ ਨੇ ਆਪਾਂ, ਹਨਾ। ਤੇ ਇਹ ਬਹੁਤ ਬੇਸਿਕ ਸਾਡੇ ਆਲੇ ਦੁਆਲੇ ਜਿਵੇਂ ਕਿਰਦਾਰ ਹੁੰਦੇ ਨੇ, ਲੋਕਾਂ ਨਾਲ ਲੋਕੀ ਗੋ ਥਰੂ ਕਰਦੇ ਨੇ ਲਾਈਫ 'ਚ ਨਾ, ਕੋਈ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ ਹਰ ਇੱਕ ਨਾਲ, ਸਾਡੇ ਫੈਮਿਲੀ 'ਚ ਜਾਂ ਫਰੈਂਡ ਸਰਕਲ 'ਚ ਜਾਂ ਸਾਡੇ ਪਿੰਡ 'ਚ ਜਾਂ ਸਾਡੇ ਸ਼ਹਿਰ 'ਚ, ਨਾ। ਸੋ ਬਹੁਤ ਚੀਜ਼ਾਂ ਅਸੀਂ ਫੀਲ ਕਰਦੇ ਹਾਂ ਕਿਉਂਕਿ ਸਾਡੇ ਜਾਣਨ ਵਾਲੇ ਹੁੰਦੇ ਨੇ, ਬਹੁਤ ਚੀਜ਼ਾਂ ਦਾ ਸਾਨੂੰ ਪਤਾ ਹੀ ਨਹੀਂ ਹੁੰਦਾ, ਹਨਾ। ਸੋ ਉਹ ਬੇਸਿਕ ਜਿਹੜੀਆਂ ਚੀਜ਼ਾਂ ਨੇ ਨਾ, ਉਹ ਕਿਤੇ ਨਾ ਕਿਤੇ ਆਪਾਂ ਮਿਸ ਕਰਦੇ ਹਾਂ ਮੈਨੂੰ ਲੱਗਦਾ। ਸੋ ਦਿਸ ਫਿਲਮ, ਇਹਦਾ ਯੂਨੀਕ ਪਾਰਟ ਹੈ ਕਿ ਇਹ ਉਹਨਾਂ ਬੇਸਿਕ ਚੀਜ਼ਾਂ ਨੂੰ ਮੁੱਖ ਰੱਖ ਕੇ ਫਿਲਮਾਈ ਗਈ ਹੈ, ਹਨਾ। ਇਹਦੀ ਜਿਹੜੀ ਸਟੋਰੀ ਆ, ਇਹਦੀ ਸਟੋਰੀ ਫੇਥ ਤੇ ਆ। ਜਦੋਂ ਤੁਹਾਨੂੰ ਭਰੋਸਾ ਹੁੰਦਾ ਤੁਹਾਡੇ ਵਾਹਿਗੁਰੂ ਪਰਮਾਤਮਾ ਤੇ ਜਾਂ ਆਪਣੇ ਆਪ ਤੇ ਭਰੋਸਾ ਹੁੰਦਾ, ਸੋ ਤੁਹਾਡਾ ਜ਼ਿੰਦਗੀ ਜਿਉਣ ਦਾ ਤਰੀਕਾ ਜਿਹੜਾ ਜਾਂ ਕਹਿ ਲਓ ਕਿ ਅਪਰੋਚ ਜਿਹੜੀ ਟੁਵਰਡਸ ਲਾਈਫ ਹੈ ਨਾ, ਉਹ ਬੜੀ ਘੈਂਟ ਹੁੰਦੀ ਹੈ। ਤੁਸੀਂ ਹਰ ਚੀਜ਼ ਨੂੰ ਇੰਜੋਏ ਕਰਦੇ ਹੋ, ਹਨਾ। ਤੁਸੀਂ ਹਰ ਮੋਮੈਂਟ ਨੂੰ, ਹਰ ਇਮੋਸ਼ਨਸ ਨੂੰ ਤੁਸੀਂ ਉਹਦੀ ਰਿਸਪੈਕਟ ਕਰਦੇ ਹੋ, ਕਦਰ ਕਰਦੇ ਹੋ ਤੁਸੀਂ, ਹਨਾ। ਤੁਸੀਂ whatever you go through, ਹੈ ਨਾ। ਆਪਾਂ ਬਹੁਤ ਵਾਰੀ ਪੜ੍ਹਾਈ ਲਿਖਾਈ ਕਰਕੇ ਪੰਜਾਹ ਇੰਟਰਵਿਊ ਦੇਣ ਜਾਂਦੇ ਆ, ਹਨਾ, ਤੇ ਆਪਾਂ ਕਈ ਵਾਰੀ ਫੇਲ ਹੁੰਦੇ ਆ, ਆਪਾਂ ਨੂੰ ਬਹੁਤ ਮਾਯੂਸੀ ਹੁੰਦੀ ਹੈ। ਬਟ ਜਦੋਂ ਤੁਹਾਨੂੰ ਫੇਥ ਹੁੰਦਾ ਨਾ, ਭਰੋਸਾ ਹੁੰਦਾ, ਤੇ ਮੈਨੂੰ ਲੱਗਦਾ ਉਹ ਜੋ ਦਸ ਜਿਹੜੇ ਤੁਸੀਂ ਦਸ ਥਾਵਾਂ ਤੋਂ ਫੇਲ ਹੋਏ ਹੋ ਨਾ, ਤੇ ਉਹ ਸ਼ਾਇਦ ਤੁਹਾਨੂੰ ਕਿਤੇ ਨਾ ਕਿਤੇ ਉਹ ਨੀਵੀਂ ਥਾਂ ਤੇ ਰੱਖਦੇ ਹੋਣ। ਜਿਹੜਾ ਗਿਆਰ੍ਹਵਾਂ ਤੁਹਾਨੂੰ ਚੀਜ਼ ਜਿਹੜੀ ਮਿਲਦੀ ਹੈ ਨਾ, ਉਹ something must have meant for you, ਹੈ ਨਾ, ਜਿਹੜੀ ਤੁਹਾਨੂੰ ਮਿਲਦੀ ਆ। ਉਹ ਸਾਨੂੰ ਭਰੋਸਾ ਵਿਸ਼ਵਾਸ ਹੋਣਾ ਚਾਹੀਦਾ, ਮਤਲਬ ਭਰੋਸਾ ਵਿਸ਼ਵਾਸ ਸਾਨੂੰ ਹਮੇਸ਼ਾ ਘੈਂਟ ਚੀਜ਼ ਤੇ ਲੈ ਕੇ ਜਾਂਦਾ। That's what I believe in and that's what our film also says.
Sir, ਤੁਸੀਂ ਕੁਆਲਿਟੀ ਤੇ ਜ਼ਿਆਦਾ ਬਿਲੀਵ ਕਰਦੇ ਹੋ ਕੁਆਂਟੀਟੀ 'ਚ?
Definitely quality. Quantity ਤਾਂ ਚਾਹੀਦੀ ਨਹੀਂ ਲਾਈਫ 'ਚ, ਓਨਲੀ ਕੁਆਲਿਟੀ ਫੋਕਸਿੰਗ।
ਜੋ ਕੰਮ ਕਰੀਏ ਵਧੀਆ ਕਰੀਏ।
ਬਿਲਕੁਲ। ਦੇਖੋ ਜੀ, ਹਰ ਇੱਕ ਆਪਣੇ ਵੱਲੋਂ ਕੋਸ਼ਿਸ਼ ਕਰਦਾ ਜੋ ਉਸ ਮੋਮੈਂਟ ਤੇ, ਜੋ ਉਸ ਪਾਰਟਿਕੂਲਰ ਟਾਈਮ ਤੇ ਤੁਸੀਂ ਫੀਲ ਕਰਦੇ ਹੋ, ਤੁਹਾਨੂੰ ਲੱਗਦਾ you take that project, ਹੈ ਨਾ, ਔਰ in real life also you ਮਤਲਬ take a yes or no, ਹੈ ਨਾ। ਬਟ ਕਈ ਵਾਰੀ ਉਹ ਚੀਜ਼ਾਂ ਖਰਾਬ ਜਾਂ ਸਹੀ ਵੀ ਹੋ ਜਾਂਦੀਆਂ ਨੇ, ਉਹ ਵਕਤ ਤੇ ਵੀ ਡਿਪੈਂਡ ਕਰਦਾ ਜੋ ਜਿਵੇਂ ਹੋਣਾ ਹੁੰਦਾ, ਹੈ ਨਾ। ਬਟ ਮੈਂ ਕੁਆਲਿਟੀ ਤੇ ਬਲੀਵ ਕਰਨਾ, ਮੈਨੂੰ ਚੋਖਾ ਕੰਮ ਕਰਨਾ ਬਿਲਕੁਲ ਮੈਨੂੰ ਨਹੀਂ ਚਾਹੀਦਾ, ਮੈਂ ਨਹੀਂ ਬੜੇ ਪੈਸੇ ਕਮਾਣੇ।
ਮੈਂ ਘੱਟ ਕੰਮ ਕਰਾਂ, ਬਟ ਜਿਹਦੇ 'ਚ ਮੈਨੂੰ ਸੈਟਿਸਫੈਕਸ਼ਨ ਮਿਲੇ। ਜੇ ਕੋਈ ਕਿਰਦਾਰ ਮੈਂ ਕੋਈ ਵੀ ਕਰ ਰਿਹਾ ਤੇ ਮੈਨੂੰ ਉਹ ਕਰਦਿਆਂ ਖੁਸ਼ੀ ਹੋਏ ਤੇ ਬਾਅਦ ਚ ਲੋਕਾਂ ਨੂੰ ਮੇਰਾ ਕਿਰਦਾਰ ਵੇਖਦਿਆਂ ਖੁਸ਼ੀ ਹੋਏ ਤੇ they they kind of appreciate my thing. So that's what I want to do.
Film ਦੇ ਵਿੱਚ ਇੱਕ ਲਾਈਨ ਹੈ ਕਿ ਅ, ਪੈਸਾ ਹੀ ਰੱਬ ਹੈ, ਪੈਸਾ ਹੈ ਤਾਂ ਸਭ ਹੈ, ਹਨਾ? ਕਿ ਅ, ਕਿ ਇੱਕ ਐਕਟਰੈਸ ਵੀ ਬੋਲਦੇ ਆ ਕਿ ਮੇਰੇ ਡੈਡ ਮੈਨੂੰ ਗੁਰੂ ਘਰ ਨਹੀਂ ਜਾਣ ਦਿੰਦੇ, ਕਿ ਉਹ ਪੈਸੇ ਨੂੰ ਜ਼ਿਆਦਾ ਇੰਪੋਰਟੈਂਸ ਦਿੰਦੇ ਆ, ਹਨਾ? ਤੇ ਤੁਹਾਨੂੰ ਕੀ ਲੱਗਦਾ, ਇਹ ਚੀਜ਼ ਸਹੀ ਹੈ? ਅੱਜ ਕੱਲ੍ਹ ਦੇ ਜ਼ਮਾਨੇ 'ਚ ਦੇਖਦੇ ਹਾਂ ਕਿਤੇ ਨਾ ਕਿਤੇ ਲੋਕੀ ਪੈਸੇ ਨੂੰ ਵੱਧ ਇੰਪੋਰਟੈਂਸ ਦੇਣ ਲੱਗ ਗਏ ਆ।
Of course, we all daily life we all go through, everybody's like around us talking about money, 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 ਪੈਸਾ ਉੱਥੋਂ, ਪੈਸਾ ਉੱਥੋਂ, <laughs> ਵੱਡੀ ਕਾਰ ਚਾਹੀਦੀ ਹੈ, ਵੱਡਾ ਘਰ ਚਾਹੀਦਾ, ਵੱਡਾ ਉਹ ਚਾਹੀਦਾ, ਵੱਡਾ ਉਹ ਚਾਹੀਦਾ। ਬਟ ਜੋ ਸਾਡੇ ਕੋਲ ਕਰੰਟਲੀ ਹੈਗਾ ਹੈ, ਉਹਦੇ 'ਚ ਖੁਸ਼ ਨਹੀਂ ਗੇ ਆਪਾਂ, ਹੈਨਾ? ਮੇਰਾ ਨੇਚਰ ਨਹੀਂ ਹੈਗਾ ਐਵੇਂ ਦਾ। ਮੈਂ ਮੈਨੂੰ ਪੈਸਾ ਪੂਸਾ ਜ਼ਿਆਦਾ ਉਹ ਨਹੀਂ ਕਰਦਾ, ਮੈਨੂੰ ਸ਼ੋ ਆਫ ਔਰ ਇਹ ਸਭ I don't like I don't like all that. ਮੈਨੂੰ ਲੱਗਦਾ ਵੀ ਜਿੱਥੋਂ ਵੀ ਤੁਸੀਂ ਉੱਠ ਕੇ ਆਏ ਹੋ, ਜਿੱਥੇ ਤੱਕ ਵੀ ਤੁਸੀਂ ਪਹੁੰਚੇ ਹੋ, ਤੁਹਾਡੀ ਜੋ ਵੀ Journey ਰਹੀ ਹੈ, ਉਹ ਜੇ ਤੁਸੀਂ Enjoy ਨਹੀਂ ਕੀਤੀ, ਜੇ ਤੁਸੀਂ ਉਸ Journey ਨੂੰ ਫੀਲ ਨਹੀਂ ਕੀਤਾ, then there is no point of doing anything, because everything has a journey, ਹੈ ਨਾ? ਜੋ ਜੋ ਵੀ ਤੁਹਾਡੀ Journey, everything, whatever you do, so ਉਹ Journey ਹੀ ਹੁੰਦੀ ਹੈ ਸਾਰੀ ਕੁਝ। ਮੰਨ ਲਓ ਤੁਸੀਂ ਕਿਤੇ ਵੀ ਤੁਸੀਂ ਅਹ, ਆਪਾਂ ਮਾਊਂਟ ਐਵਰੈਸਟ ਜਾਣਾ, ਹੁਣ ਆਪਾਂ ਇੱਥੋਂ ਟੱਪ ਕੇ ਮਾਊਂਟ ਐਵਰੈਸਟ ਚੜ੍ਹ ਕੇ ਬਹਿ ਜਾਂਗੇ, ਸਵਾਦ ਆਊਗਾ ਆਪਾਂ ਨੂੰ? What we enjoy is the journey. ਕਦੋਂ, ਕਿੱਥੇ, ਕਿਵੇਂ ਫੀਲ ਹੋਇਆ, ਕੀ ਕੀਤਾ, ਕੀ ਨਾ ਕੀਤਾ, ਹਨਾ? ਕਿੱਥੇ ਡਿੱਗੇ, ਕਿੱਥੇ ਕੀ ਹੋਇਆ, ਕਿੱਥੇ ਸਾਹ ਮੁੱਕ ਗਿਆ, ਕਿੱਥੇ ਪਾਣੀ ਦੀ ਤ੍ਰੇਹ ਲੱਗੀ ਸੀ, ਪਾਣੀ ਹੈ ਨਹੀਂ ਸੀ, ਕਿੱਥੇ ਇੰਨਾ ਤੂਫਾਨ ਆਇਆ ਸਾਨੂੰ। So we all are here to enjoy the journey, ਹੈ ਨਾ? So that's what I believe in, ਕਿ Journey ਜਿਹੜੀ ਹੈ ਤੁਹਾਡੀ, ਜੋ ਵੀ ਤੁਸੀਂ ਕਰਦੇ ਹੋ, ਉਹਦੇ 'ਚ ਉਹਨੂੰ ਫੀਲ ਕਰਨਾ ਚਾਹੀਦਾ, ਉਹਨੂੰ Enjoy ਕਰਨਾ ਚਾਹੀਦਾ।
ਜੀ ਬਿਲਕੁਲ। ਸਰ, ਤੁਸੀਂ ਬਾਲੀਵੁੱਡ 'ਚ ਕੰਮ ਕੀਤਾ ਹੈ ਨਾ, ਤੁਸੀਂ ਪੰਜਾਬੀ ਇੰਡਸਟਰੀ 'ਚ ਕਰ ਰਹੇ ਹੋ, ਤਮਿਲ 'ਚ ਕਰਦੇ ਹੋ, ਮਤਲਬ ਸਾਰੇ ਪਾਸੇ ਕੰਮ ਕਰ ਰਹੇ ਹੋ, ਤੇ ਤੁਹਾਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਕੈਸ ਕਿਹੜੀ ਇੱਕ ਐਸੀ ਚੀਜ਼ ਹੈ ਜੋ ਸਾਰਿਆਂ ਨਾਲੋਂ ਵੱਖਰੀ ਲੱਗਦੀ ਹੈ?
ਸਾਡੀ ਪੰਜਾਬੀ ਬੋਲੀ, ਸਾਡੀ ਪੰਜਾਬੀ ਬੋਲੀ, ਕਿਉਂਕਿ ਮੈਂ ਬਚਪਨ ਤੋਂ, ਛੋਟੇ ਹੁੰਦੇ ਤੋਂ ਪੰਜਾਬੀ ਬੋਲਦਾ ਆਇਆ ਨਾ, ਤੇ ਜਿਹੜੀ ਤੁਹਾਡੀ ਮਾਂ ਬੋਲੀ ਹੁੰਦੀ ਹੈ ਨਾ, ਉਹਦੇ ਵਿੱਚ ਤੁਸੀਂ ਬਹੁਤ ਕੰਫਰਟੇਬਲ ਹੁੰਦੇ ਹੋ, ਹਨਾ? ਬਾਕੀ ਲੈਂਗੁਏਜਸ 'ਚ ਮੈਨੂੰ ਥੋੜ੍ਹਾ ਜਿਹਾ ਡਿਫੀਕਲਟ ਫੀਲ ਹੁੰਦਾ, ਕਿਉਂਕਿ ਉਹ ਕਿਤੇ ਨਾ ਕਿਤੇ ਚਾਹ ਕੇ ਮੇਰਾ ਅਹ, ਮੈਨੂੰ ਥੋੜ੍ਹਾ ਜਿਹਾ ਬਨਾਵਟੀ ਕਰਨਾ ਪੈਂਦਾ। ਉਹ ਕੋਈ ਵੀ ਇਮੋਸ਼ਨ ਐਕਸਪ੍ਰੈਸ ਕਰਨਾ ਹੋਵੇ ਜਾਂ ਕੋਈ ਡਾਇਲੋਗ ਬੋਲਣਾ ਹੋਵੇ, ਜਿਹੜੀ ਪੰਜਾਬੀ ਹੈ ਇਹਦੇ 'ਚ ਆਟੋਮੈਟਿਕਲੀ ਸਾਰਾ ਕੁਝ ਪ੍ਰੈਜ਼ੈਂਟ ਹੁੰਦਾ ਹੈ ਨਾ, ਕਿਉਂਕਿ ਇਹ ਮੈਂ ਜਨਮ ਤੋਂ ਜਿਉਂ ਜੰਮਿਆ ਇਸ ਬੋਲੀ ਦੇ ਨਾਲ ਅਟੈਚ ਆ ਮੈਂ। ਤੇ ਪੰਜਾਬੀ 'ਚ ਕੰਮ ਕਰਕੇ, ਮਤਲਬ that is one of the major reasons ਹੈ ਨਾ of me working in Punjabi film industry, that I am hardcore Punjabi, ਤੇ ਪੰਜਾਬੀ ਫਿਲਮਾਂ 'ਚ ਕੰਮ ਕਰਕੇ ਵੱਖਰਾ ਸਵਾਦ ਆਉਂਦਾ।
ਵਧੀਆ ਲੱਗਦਾ ਹੈ ਹਨਾ?
ਹਾਂਜੀ,
ਤੇ ਪੰਜਾਬੀ ਇੰਡਸਟਰੀ 'ਚੋਂ ਕਿਹੜਾ ਆਰਟਿਸਟ ਤੁਹਾਡਾ ਫੇਵਰੇਟ ਹੈ?
ਫੇਵਰੇਟ ਬਹੁਤ ਸਾਰੇ ਨੇ, I think ਸਾਰੇ ਹੀ ਬਹੁਤ ਵਧੀਆ ਕੰਮ ਕਰਦੇ ਨੇ।
ਕੋਈ ਇੱਕ?
ਕਾਫੀ ਜਾਣੇ ਨੇ। Amrinder Gill is very good, Ammy Virk is very good, lot of other people, lot of other people.
ਬਹੁਤ ਲੋਕੀ ਪਸੰਦ ਨੇ।
Yeah.
ਤੇ ਅ, ਮੇਰਾ ਬਾਬਾ ਨਾਨਕ ਲਈ ਲਾਸਟ ਚ ਆਡੀਅੰਸ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਮੈਂ ਆਡੀਅੰਸ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਾਂ ਬਹੁਤ ਵਾਰੀ ਜ਼ਿੰਦਗੀ 'ਚ ਕਿਸੇ ਚੀਜ਼ 'ਚ, ਕੋਈ ਕਿਸੇ ਲਾਈਫ ਦੇ ਪੜਾਅ 'ਚ ਨਾ ਆਪਾਂ ਬਹੁਤ ਟੁੱਟਿਆ ਫੀਲ ਕਰਨੇ ਆ, ਪਰ ਜਦੋਂ ਤੁਹਾਨੂੰ ਤੁਹਾਡੇ ਵਾਹਿਗੁਰੂ ਤੇ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਜੋ ਵੀ ਤੁਹਾਡਾ ਰੱਬ ਹੈ, ਜਿਹਨੂੰ ਵੀ ਤੁਸੀਂ ਜਿਹਨੂੰ ਵੀ ਤੁਸੀਂ ਮੰਨਦੇ ਹੋ, ਜਿਹਨੂੰ ਵੀ ਤੁਸੀਂ ਮੰਨ ਕੇ ਜਿਹਦੇ 'ਚ ਤੁਹਾਡਾ ਭਰੋਸਾ, ਵਿਸ਼ਵਾਸ ਹੈ ਨਾ, ਜਦੋਂ ਤੁਸੀਂ ਉਹਦੇ 'ਚ ਵਿਸ਼ਵਾਸ ਭਰੋਸਾ ਰੱਖ ਕੇ ਚੱਲਦੇ ਹੋ ਨਾ, ਤੇ ਤੁਹਾਡੀ ਜ਼ਿੰਦਗੀ ਬਹੁਤ ਖੂਬਸੂਰਤ ਹੋ ਜਾਂਦੀ ਹੈ। ਤੇ ਸਾਡੀ ਇਹ ਫਿਲਮ ਜਿਹੜੀ ਹੈ ਵਿਸ਼ਵਾਸ, ਭਰੋਸੇ ਤੇ ਪਿਆਰ ਤੇ ਵੇ, ਤੇ ਇਹ ਫਿਲਮ ਤੁਸੀਂ ਜ਼ਰੂਰ ਜਾ ਕੇ ਵੇਖੋ। I am sure you will enjoy the film, and ਇਹ ਫਿਲਮ ਤੁਹਾਨੂੰ ਬਹੁਤ ਕੁਝ ਸਿਖਾਏਗੀ ਵੀ ਵੀ ਆਪਾਂ ਜਦੋਂ ਜ਼ਿੰਦਗੀ ਨੂੰ ਇੱਕ ਪੋਜ਼ਿਟਿਵ ਅਪਰੋਚ ਦੇ ਨਾਲ ਵੇਖਦੇ ਹਾਂ ਤੇ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਖੂਬਸੂਰਤ ਹੋ ਜਾਂਦੀ ਹੈ। ਤੋ I think we all you all should watch this film. As we say ਕਿ ਇਹ ਸਾਡੀ ਫਿਲਮ ਨਹੀਂ ਗੀ, ਇਹ ਸਾਰਿਆਂ ਦੀ ਫਿਲਮ ਹੈ।
ਜੀ, ਸਾਡੇ ਵੱਲੋਂ ਵੀ ਤੁਹਾਡੀ ਪੂਰੀ ਟੀਮ ਨੂੰ ਬੈਸਟ ਵਿਸ਼ੇਸ ਹੈ ਤੇ ਅਸੀਂ ਵੀ ਆਡੀਅੰਸ ਨੂੰ ਇਹ ਕਹਿੰਦੇ ਹਾਂ ਕਿ ਉੱਨੀ ਤਰੀਕ ਨੂੰ ਜਾਓ ਸਿਨੇਮਾ ਘਰਾਂ ਦੇ ਵਿੱਚ ਤੇ ਫਿਲਮ ਨੂੰ Enjoy ਕਰੋ। ਸਤਿ ਸ਼੍ਰੀ ਅਕਾਲ।